ਬਟਾਲਾ ਦੇ ਸਟਾਫ ਰੋਡ ਤੇ ਸ਼ਾਮ ਵੇਲੇ ਉਸ ਵੇਲੇ ਦਰਦਨਾਕ ਹਾਦਸਾ ਵਾਪਰ ਗਿਆ, ਜਦ ਇੱਕ ਵਿਅਕਤੀ ਵੱਲੋਂ ਆਪਣੇ ਨਾਬਾਲਗ ਬੱਚੇ ਨੂੰ ਗੱਡੀ ਚਲਾਉਣੀ ਸਿਖਾਉਂਦੇ ਸਮੇਂ ਅਚਾਨਕ ਗੱਡੀ ਦਾ ਬੈਲੈਂਸ ਵਿਗੜਨ ਕਾਰਨ ਗੱਡੀ ਪੈਦਲ ਜਾਂਦੇ ਮਾਂ ਪੁੱਤ ਦੇ ਵਿੱਚ ਜਾ ਵੱਜੀ, ਜਿਸ ਕਾਰਨ 4 ਸਾਲਾ ਬੱਚੇ ਸ਼ੁਭਮ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਬੱਚੇ ਦੀ ਮਾਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਜਾਣਕਾਰੀ ਅਨੁਸਾਰ ਜ਼ਖਮੀ ਮੋਨੀ ਦੇਵੀ ਆਪਣੇ 4 ਸਾਲਾ ਪੁੱਤਰ ਦੇ ਨਾਲ ਗਲੀ ਵਿੱਚੋਂ ਪੈਦਲ ਮੰਦਰ ਲਈ ਜਾ ਰਹੀ ਸੀ ਤਾਂ ਅਚਾਨਕ ਸਾਹਮਣੇ ਆ ਰਹੀ ਸਕੋਰਪੀਓ ਗੱਡੀ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜੋ ਇੱਕ ਨਾਬਾਲਗ ਬੱਚਾ ਚਲਾ ਰਿਹਾ ਸੀ, ਜਿਸ ਸੰਬੰਧੀ ਮੁਹੱਲਾ ਨਿਵਾਸੀਆਂ ਨੇ ਵਧੇਰੇ ਜਾਣਕਾਰੀ ਦਿੱਤੀ।
ਬੋਲਣ ਨਹੀਂ ਡੇ, ਲੇਕਿਨ ਹੁਣ ਜਿਹੜੇ ਜਿਹੜੇ ਰਵੀ ਕੁਮਾਰ।
ਰਵੀ ਜੀ, ਕੀ ਗੱਲ ਕੀ ਹੋਈ, ਘਟਨਾ ਕੀ ਵਾਪਰੀ ਹੈ?
ਘਟਨਾ ਇਹ ਹੋਈ ਆ ਕਿ ਉਹ ਮੰਦਰ ਜਾਣ ਡੇ ਸੀ ਰੋਜ਼, ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ, ਸਾਡੇ ਉੱਥੇ ਬਿਆਰਦੇ ਆ ਸਾਡੇ ਨਾਲ ਹੀ ਮਤਲਬ, ਤੇ ਅਸੀਂ ਤੋਂ ਕੰਮਾਂ ਤੇ ਕਾਰ ਤੇ ਹੁੰਦੇ ਆ। ਸਿੱਧੀ ਗੱਲ, ਆਪਾਂ 7 ਵਜੇ ਕੰਮ ਤੋਂ ਆਉਂਦੇ ਆ। ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ, ਕੋਈ ਨਹੀਂ ਸੀ ਇੱਥੇ, ਤੇ ਕਹਿੰਦੇ ਮੰਦਰ ਜਾਣ ਡਿਆ ਸੀ, ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ, ਜੋ ਦੱਸਦੇ ਪਏ ਉਹ ਗੱਲ ਦੱਸਦਾ ਪਿਆ। ਮੰਦਰ ਜਾਣ ਡੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ। ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਪਿਆ, ਕਹਿੰਦਾ ਬੱਚੇ ਨੂੰ ਜਾਂਚ ਸਿਖਾਉਣ ਡੇ ਆ। ਸੜਕ ਜਾਂਚ ਸਿਖਾਉਣ ਵਾਲੀ ਆ, ਇਹ ਮੈਨੂੰ ਦੱਸੋ ਪਹਿਲੇ।
ਗੱਡੀ ਕਿਹੜੀ ਸੀ?
ਗੱਡੀ ਜਿਹੜੀ ਲੈ ਗਈ ਆ, ਹੁਣ ਪੁਲਿਸ ਲੈ ਗਈ ਆ, ਸਕਾਰਪੀਓ ਹੀ ਉਹ ਗੱਡੀ।
ਹਾਂਜੀ, ਇਹ ਭਾਜੀ ਸਾਡੇ ਘਰ ਕਿਰਾਏ ਤੇ ਰਹਿੰਦੇ ਰੈਂਟ ਤੇ, ਤੇ ਇਹਨਾਂ ਦੇ ਦੋ ਬੇਟੇ ਇੱਕ ਬੇਟੀ ਆ, ਤੇ ਇਹ ਮੰਦਰੇ ਚੱਲੀ ਸੀ ਤੇ ਉੱਥੇ ਜਾਂਦਿਆਂ ਗੱਡੀ ਕੋਈ ਬੱਚਾ ਕੱਢਣ ਡਿਆ ਸੀ ਆਪਣਾ, ਤੇ ਉਹ ਗੱਡੀ ਦੇ ਨਾਲ ਹੀ ਵੱਜਿਆ ਸਾਈਡ।
ਕਿਹਦੀ ਡੈਥ ਹੋਈ?
ਇਹਨਾਂ ਦੇ ਬੇਟੇ ਛੋਟੇ ਦੇ, 4 ਕੁ ਸਾਲ ਦਾ, 4 ਕੁ ਸਾਲ ਦਾ ਜੀ। ਸਾਨੂੰ ਤਾਂ ਲੱਗਾ ਹੈ, ਪਤਾ ਨਹੀਂ ਲੱਗਾ, ਏਸੀ 'ਚ ਉੱਤੇ ਬੈਠੇ ਹਾਂ ਅੰਦਰ, ਤੇ ਬਾਅਦ ਚ ਪਤਾ ਲੱਗਾ ਉਦੋਂ ਲੈ ਗਏ ਸੀਗੇ ਬੱਚੇ। ਬੜੀ ਉਹਨਾਂ ਨੇ ਕੀਤੀ ਉਦਾਂ ਹਿਫਾਜ਼ਤ ਮੁੰਡਿਆਂ ਨੇ।
ਇਸ ਸੰਬੰਧੀ ਐਸਐਚਓ ਯਾਦਵਿੰਦਰ ਸਿੰਘ ਨੇ ਕਿਹਾ ਕਿ ਕੇਸ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਨਾ ਉਪਦੇਸ਼ ਕੁਮਾਰ ਉਰਫ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ। ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ, 4 ਸਾਲ ਦਾ ਉਹਦਾ ਬੇਟਾ ਵਾ, ਉਹ ਮੰਦਰ ਚੱਲੇ ਸੀਗੇ। ਪਿੱਛੋਂ ਸਕੋਰਪੀਓ ਗੱਡੀ ਆਈ, ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ। ਉਹਦਾ ਬੇਟਾ ਸੀਰੀਅਸ ਸੀਗਾ, ਜਿਹਨੂੰ ਅੰਮ੍ਰਿਤਸਰ ਲੈ ਕੇ ਗਏ, ਜਿਹਦੀ ਡੈਥ ਹੋ ਗਈ ਹੈ, ਤੇ ਵਾਈਫ ਉਹਦੀ ਦਾ ਗਿੱਟਾ ਫ੍ਰੈਕਚਰ ਹੋਇਆ ਤੇ ਸੋਨੀਆ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ। ਅਸੀਂ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ, ਅਗਲੀ ਕਾਰਵਾਈ ਕਰੀ।
ਤੇ ਕਹਿ ਸਕਦੇ ਹਾਂ ਕਿ ਗੱਡੀ ਓਵਰ ਸਪੀਡ?
ਦੇਖੋ, ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਵੀ ਓਵਰ ਸਪੀਡ ਸੀਗਾ ਕਿੱਦਾਂ।
ਗੱਡੀ ਦਾ ਪਤਾ ਲੱਗਾ ਕੋਈ ਟਾਇਰ ਟੂਰ ਵੀ ਫਟ ਗਿਆ?
ਨਹੀਂ, ਗੱਡੀ ਅਸੀਂ ਕਬਜ਼ੇ 'ਚ ਲੈ ਲਈ ਹੈ, ਗੱਡੀ ਮਿਲ ਗਈ ਹੈ ਸਾਨੂੰ ਤੇ ਕਬਜ਼ੇ 'ਚ ਲੈ ਲਈ, ਗਾਂਹ ਇਨਵੈਸਟੀਗੇਸ਼ਨ ਕਰਾਂਗੇ।